ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ dhan dhan baba deep singh ji ਮਹਾਰਾਜ ਜੀ ਦੇ ਦਰ ਤੇ ਜਾ ਕੇ chopehra sahib ਕੱਟਣ ਦੀ ਸਭ ਤੋਂ ਸੌਖੀ ਜੁਗਤੀ। ਜੇ ਤੁਸੀਂ ਇਸ ਜੁਗਤੀ ਦੇ ਨਾਲ chopehra sahib ਕੱਟ ਲਿਆ ਨਾ, ਤਾਂ ਤੁਹਾਡੀ ਹਾਜ਼ਰੀ ਸਭ ਤੋਂ ਪਹਿਲਾਂ ਪ੍ਰਵਾਨ ਹੋਵੇਗੀ। ਸੋ ਕਿਹੜੀ ਜੁਗਤੀ ਆ, ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਇੱਕ ਨਾ ਪਰਿਵਾਰ ਸੀਗਾ, ਉਹਨਾਂ ਨੇ ਸੰਤ ਮਹਾਂਪੁਰਸ਼ਾਂ ਤੋਂ ਪੁੱਛਿਆ ਕਿ ਮਹਾਂਪੁਰਸ਼ ਜੀ, ਅਸੀਂ ਇਸ ਤਰੀਕੇ ਨਾਲ chopehra sahib ਕੱਟਦੇ ਹਾਂ ਵੀ ਤਿੰਨ ਘੰਟੇ ਅਸੀਂ ਚੌਂਕੜਾ ਲਾਉਂਦੇ ਹਾਂ ਆ ਕੇ dhan dhan baba deep singh ji ਮਹਾਰਾਜ ਜੀ ਦੇ ਦਰ ਤੇ, ਕੀ ਸਾਡੀ ਜਿਹੜੀ chopehra sahib ਦੀ ਹਾਜ਼ਰੀ ਉਹ ਪ੍ਰਵਾਨ ਹੋਵੇਗੀ? ਤਾਂ ਜਿਹੜੇ ਮਹਾਂਪੁਰਸ਼ ਸੀ ਉਹ ਪਹਿਲਾਂ ਹੈਰਾਨ ਹੋਏ। ਉਹ ਕਹਿੰਦੇ ਵੀ ਛੇ ਘੰਟੇ, ਪੰਜ ਤੋਂ ਛੇ ਘੰਟੇ ਦਾ ਟਾਈਮ ਹੁੰਦਾ chopehra sahib ਦਾ, ਵੀ ਤੁਸੀਂ ਤਿੰਨ ਘੰਟੇ ਦੇ ਵਿੱਚ ਕਿਵੇਂ ਉਹਨੂੰ ਕੰਪਲੀਟ ਕਰਕੇ ਵੀ ਤੁਸੀਂ ਇਹ ਪੁੱਛ ਰਹੇ ਹੋ ਵੀ ਜਿਹੜੀ ਹਾਜ਼ਰੀ ਪ੍ਰਵਾਨ ਹੋਵੇਗੀ, ਵੀ ਕਿਸ ਤਰੀਕੇ ਨਾਲ ਤੁਸੀਂ ਜਿਹੜਾ chopehra sahib ਕੱਟਦੇ ਹੋ। ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਅਸੀਂ ਹਫ਼ਤੇ ਦੇ ਵਿੱਚ ਦੋ ਵਾਰੀ dhan dhan baba deep singh ji ਦੇ ਦਰ ਤੇ ਆਉਂਦੇ ਹਾਂ। ਕਹਿੰਦੇ ਅਸੀਂ ਕੀ ਕਰਦੇ ਹਾਂ, ਜਦੋਂ ਘਰੋਂ ਗੱਡੀ 'ਚ ਬੈਠਦੇ ਹਾਂ, ਗੱਡੀ ਤੁਰਦੀ ਆ, ਡਰਾਈਵਰ ਗੱਡੀ ਸਟਾਰਟ ਕਰਦਾ, ਅਸੀਂ ਗੱਡੀ 'ਚ ਬੈਠ ਜਾਂਦੇ ਹਾਂ। ਕਹਿੰਦੇ ਸਾਡੇ ਜਿਹੜੇ ਫੋਨ ਹੁੰਦੇ ਆ ਅਸੀਂ ਉਹ ਸੁੱਚ ਆਫ ਕਰ ਦਿੰਦੇ ਆ ਜਾਂ ਫਿਰ ਉਹ ਮਤਲਬ ਐਰੋਪਲੇਨ ਮੋਡ ਤੇ ਲਗਾ ਦਿੰਦੇ ਨੇ ਵੀ ਤਾਂ ਕਿ ਕੋਈ ਗੱਲ ਨਾ ਕਰ ਸਕੇ ਇਹਨਾਂ ਦੇ ਨਾਲ। ਕਹਿੰਦੇ ਫਿਰ ਉੱਥੋਂ ਹੀ ਸਾਡਾ ਜਪਜੀ ਸਾਹਿਬ, ਚੌਪਈ ਸਾਹਿਬ ਤੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੇ ਨਾਮ ਦਾ ਸਿਮਰਨ ਸ਼ੁਰੂ ਹੋ ਜਾਂਦਾ ਹੈ। ਕਹਿੰਦੇ ਅਸੀਂ ਮਤਲਬ ਕਿ ਆਪਦੇ ਘਰ ਤੋਂ ਲੈ ਕੇ ਜਦ ਤੱਕ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਨਹੀਂ ਪਹੁੰਚਦੇ, ਉਦੋਂ ਤੱਕ ਲਗਾਤਾਰ ਸਾਡਾ ਜਿਹੜਾ ਹੈਗਾ ਜਪਜੀ ਸਾਹਿਬ, ਚੌਪਈ ਸਾਹਿਬ ਤੇ ਜਿਹੜਾ ਸਿਮਰਨ ਆ ਉਹ ਚੱਲਦਾ ਰਹਿੰਦਾ। ਉਸ ਤੋਂ ਬਾਅਦ ਕਹਿੰਦੇ ਫਿਰ ਅਸੀਂ ਤਿੰਨ ਘੰਟੇ ਦਾ ਚੌਂਕੜਾ ਜਿਹੜਾ ਹੈਗਾ dhan dhan baba deep singh ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇੱਥੇ ਲਗਾਉਂਦੇ ਆ। ਫਿਰ ਕਹਿੰਦੇ ਉਸ ਤੋਂ ਬਾਅਦ ਜਦੋਂ ਅਸੀਂ ਵਾਪਸ ਮੁੜਦੇ ਆ, ਕਹਿੰਦੇ ਜਦੋਂ ਅਸੀਂ ਗੱਡੀ 'ਚ ਵਾਪਸ ਜਾਣ ਲਈ ਘਰ ਬਹਿੰਦੇ ਆ, ਕਹਿੰਦੇ ਫਿਰ ਅਸੀਂ ਜਿਹੜਾ ਸਾਡੇ ਫੋਨ ਨੇ ਉਹ ਫਿਰ ਉਸੇ ਤਰੀਕੇ ਨਾਲ ਐਰੋਪਲੇਨ ਮੋਡ ਤੇ ਜਾਂ ਫਿਰ ਉਹਨਾਂ ਨੂੰ ਸਵਿਚ ਆਫ ਕਰ ਦਿੰਦੇ ਆ ਤੇ ਫਿਰ ਕਹਿੰਦੇ ਫਿਰ ਸਾਡਾ ਉਸੇ ਤਰੀਕੇ ਨਾਲ ਜਪਜੀ ਸਾਹਿਬ, ਚੌਪਈ ਸਾਹਿਬ ਤੇ ਜਿਹੜਾ ਸਿਮਰਨ ਆ ਉਹ ਸ਼ੁਰੂ ਹੋ ਜਾਂਦਾ ਹੈ। ਘਰ ਤੱਕ ਪਹੁੰਚਦੇ ਤੱਕ ਫਿਰ ਅਸੀਂ ਇੱਦਾਂ ਹੀ ਕਰਦੇ ਹਾਂ।
ਤਾਂ ਜਿਹੜੇ ਮਹਾਂਪੁਰਸ਼ ਸੀਗੇ ਨਾ, ਉਹ ਕਹਿੰਦੇ ਕਿ ਮੈਂ ਵੀ ਮੇਰਾ ਮਨ ਕੀਤਾ, ਕਹਿੰਦੇ ਸ਼ਾਇਦ ਹੋ ਸਕਦਾ ਉਹਨਾਂ ਨੂੰ ਇਹ ਗੱਲ ਚੰਗੀ ਨਾ ਲੱਗੀ ਹੋਵੇ, ਕਹਿੰਦੇ ਵੀ ਮੈਂ ਉਹਨਾਂ ਦੇ ਪੈਰਾਂ ਨੂੰ ਛੂਹਿਆ। ਕਹਿੰਦੇ ਮੈਂ ਕਿਹਾ ਵੀ ਤੁਸੀਂ ਤਾਂ ਧੰਨ ਹੋ, ਕਿਉਂਕਿ ਦੇਖੋ ਵੀ ਤਿੰਨ ਘੰਟੇ ਦਾ ਚੌਂਕੜਾ ਉੱਥੇ ਹਨਾ, ਤੇ ਦੋ ਤਿੰਨ ਘੰਟੇ ਤੁਸੀਂ ਦੇਖ ਲਓ ਵੀ ਆਉਣ ਤੇ ਦੋ ਤਿੰਨ ਘੰਟੇ ਜਾਣ ਤੇ, ਤਾਂ ਇਸ ਹਿਸਾਬ ਨਾਲ ਤਾਂ ਉਹਨਾਂ ਦਾ ਤਾਂ ਫਿਰ ਬਹੁਤ ਵੱਡੀ ਹਾਜ਼ਰੀ ਉਹ dhan dhan baba deep singh ji ਮਹਾਰਾਜ ਦੇ ਚਰਨਾਂ 'ਚ ਲਵਾਉਂਦੇ ਨੇ। ਤਾਂ ਵੀ ਜ਼ਰੂਰੀ ਨਹੀਂ ਹੈ ਵੀ ਉਹ ਬਾਬਾ ਜੀ ਨੇ ਫਿਰ ਇਹ ਕਿਹਾ ਵੀ ਕਹਿੰਦੇ ਜ਼ਰੂਰੀ ਨਹੀਂ ਹੈ ਵੀ ਤੁਸੀਂ ਇੱਥੇ ਬਹਿ ਕੇ ਹੀ ਇੰਨੇ ਟਾਈਮ ਦੀ ਜਿਹੜੀ ਹਾਜ਼ਰੀ ਲਵਾਉਣੀ ਆ, ਜੇ ਤੁਸੀਂ ਦੂਰ ਤੋਂ ਆਉਂਦੇ ਹੋ ਤਾਂ ਤੁਸੀਂ ਆਉਂਦੇ ਹੋਏ ਆਪਣੀ ਹਾਜ਼ਰੀ ਜਿਹੜੀ ਆ ਇਸੇ ਤਰੀਕੇ ਨਾਲ ਸ਼ੁਰੂ ਕਰ ਸਕਦੇ ਹੋ। ਤਾਂ ਉਹਨਾਂ ਨੇ ਬਾਬਾ ਜੀ ਨੇ ਕਿਹਾ, ਕਹਿੰਦੇ ਤੁਹਾਡੀ ਅਰਦਾਸ ਤਾਂ, ਤੁਹਾਡੀ ਹਾਜ਼ਰੀ ਤਾਂ dhan dhan baba deep singh ji ਮਹਾਰਾਜ ਦੇ ਚਰਨਾਂ ਵਿੱਚ ਸਭ ਤੋਂ ਪਹਿਲਾਂ ਪ੍ਰਵਾਨ ਹੋਵੇਗੀ। ਦੇਖੋ ਜਦੋਂ ਕੋਈ ਸੰਤ ਮਹਾਂਪੁਰਸ਼ ਸਾਨੂੰ ਵਚਨ ਕਰਦੇ ਆ ਨਾ, ਕਿਉਂਕਿ ਉਹਨਾਂ ਦਾ ਜਿਹੜਾ ਚੌਂਕੜਾ ਹੁੰਦਾ ਉਹ ਵੱਡਾ ਹੁੰਦਾ, ਉਹਨਾਂ ਦੀ ਸੇਵਾ ਵੱਡੀ ਹੁੰਦੀ ਆ, ਉਹ ਜ਼ਿਆਦਾ ਆਪਣੇ ਨਾਲੋਂ ਸਿਮਰਨ ਕਰਦੇ ਨੇ, ਉਹ ਆਪਣੇ ਨਾਲੋਂ ਮਤਲਬ ਕਿ ਇਹ ਮੰਨ ਸਕਦੇ ਆ ਵੀ ਆਪਾਂ ਦੁਨਿਆਵੀ ਚੀਜ਼ਾਂ 'ਚ ਉਲਝੇ ਹੁੰਦੇ ਆ, ਪਰ ਉਹ ਆਪਣੇ ਆਪ 'ਚ ਇੱਕ ਸਕੂਨ ਪਾ ਲੈਂਦੇ ਨੇ ਇਹਨਾਂ ਚੀਜ਼ਾਂ ਤੋਂ। ਪਰ ਇੱਦਾਂ ਦੇ ਸੰਤ ਮਹਾਂਪੁਰਸ਼ ਬਹੁਤ ਘੱਟ ਹੁੰਦੇ ਨੇ, ਅੱਜ ਦੇ ਟਾਈਮ 'ਚ ਵੀ ਬਹੁਤ ਜ਼ਿਆਦਾ ਘੱਟ ਨੇ। ਪਰ ਇੱਦਾਂ ਦੀਆਂ ਰੱਬੀ ਰੂਹਾਂ ਅੱਜ ਵੀ ਅਗਰ ਆਪਾਂ ਦੇਖੀਏ ਤਾਂ ਅੱਜ ਵੀ ਧਰਤੀ ਤੇ ਹਾਜ਼ਰ ਨੇ, ਜੋ ਪਰਮਾਤਮਾ ਨੂੰ ਬਹੁਤ ਪਿਆਰ ਕਰਦੀਆਂ ਨੇ ਤੇ ਜਿਹੜੀਆਂ ਬਾਕੀ ਲੋਕਾਂ ਨੂੰ ਵੀ ਸਿੱਧੇ ਰਸਤੇ ਪਾਉਂਦੀਆਂ ਨੇ ਤੇ ਉਹਨਾਂ ਦੀ ਜ਼ਿੰਦਗੀ ਨੂੰ ਵੀ ਸਵਾਰਦੀਆਂ ਨੇ। ਸੋ ਜਦੋਂ ਉਹਨਾਂ ਨੇ ਇਹ ਗੱਲ ਕਹੀ ਵੀ ਤੁਹਾਡੀ ਹਾਜ਼ਰੀ ਤਾਂ ਸਭ ਤੋਂ ਪਹਿਲਾਂ ਪ੍ਰਵਾਨ ਹੋਵੇਗੀ, ਤਾਂ ਉੱਥੇ ਨਾਲ ਉਹਨਾਂ ਨੇ ਇੱਕ ਇਹ ਸੰਦੇਸ਼ ਵੀ ਦਿੱਤਾ ਵੀ ਜੇ ਕੋਈ ਵੀ ਜੇ ਦੂਰ ਤੋਂ ਆਉਂਦਾ ਹੈ ਤੇ ਉਹਦੀ ਮਜਬੂਰੀ ਹੈ ਵੀ ਓਨੇ ਟਾਈਮ ਉੱਥੇ ਬਹਿ ਕੇ ਉਹ ਹਾਜ਼ਰੀ ਨਹੀਂ ਲਵਾ ਸਕਦਾ, ਅਗਰ ਉੱਥੇ ਬਹਿ ਕੇ ਉਹ ਤਿੰਨ ਘੰਟੇ ਦੀ ਹਾਜ਼ਰੀ ਵੀ ਲਵਾਉਂਦਾ, ਲੇਕਿਨ ਇਸ ਤਰੀਕੇ ਨਾਲ ਬਾਕੀ ਦੀ ਹਾਜ਼ਰੀ ਆਪਣੀ ਕੰਪਲੀਟ ਕਰਦਾ ਤਾਂ ਵੀ ਉਹਦੀ ਹਾਜ਼ਰੀ ਜਿਹੜੀ ਹੈਗੀ ਆ dhan dhan baba deep singh ji ਮਹਾਰਾਜ ਜੀ ਦੇ ਚਰਨਾਂ ਵਿੱਚ ਪ੍ਰਵਾਨ ਹੋਵੇਗੀ। ਬਸ ਇੱਕ ਚੀਜ਼ ਕਹਿੰਦੇ ਕਰਨੀ ਹੈ, ਤੁਸੀਂ ਵਿਸ਼ਵਾਸ ਰੱਖਣਾ ਹੈ, ਆਪਣੀ ਸ਼ਰਧਾ ਭਾਵਨਾ ਪੱਕੀ ਰੱਖਣੀ ਹੈ ਵੀ ਹਾਂ ਤੁਹਾਡਾ ਕਾਰਜ ਜਿਹੜਾ ਉਹ ਜ਼ਰੂਰ ਹੋਵੇਗਾ। ਜੇ ਮਨ ਵਿੱਚ ਸ਼ੰਕਾ ਚੱਲਦੀ ਰਹਿੰਦੀ ਹੈ ਨਾ, ਡਾਊਟ ਚੱਲਦੇ ਰਹਿੰਦੇ ਆ, ਤਾਂ ਫਿਰ ਆਪਾਂ ਜਿੰਨਾ ਮਰਜ਼ੀ ਹਾਜ਼ਰੀ ਲਵਾ ਲਈਏ, ਜਿੰਨਾ ਮਰਜ਼ੀ ਆਪਾਂ chopehra sahib ਕੱਟ ਲਈਏ, ਫਿਰ ਓਨਾ ਟਾਈਮ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਦੇਖੋ ਜਿਹੜੇ ਗੁਰੂ ਸਾਹਿਬ ਨੇ ਨਾ, ਉਹ ਕਿਸੇ ਚੀਜ਼ ਤੋਂ ਖੁਸ਼ ਨਹੀਂ ਹੁੰਦੇ। ਕਿਹੜੀਆਂ ਚੀਜ਼ਾਂ ਤੋਂ ਖੁਸ਼ ਹੁੰਦੇ ਨੇ? ਉਹ ਦੋ ਚੀਜ਼ਾਂ ਤੋਂ ਖੁਸ਼ ਹੁੰਦੇ ਨੇ। ਇੱਕ ਤਾਂ ਸਾਡੀ ਜਿਹੜੀ ਅਸੀਂ ਆਪਾਂ ਉਹਨਾਂ ਦੇ ਚਰਨਾਂ 'ਚ ਹਾਜ਼ਰੀ ਲਵਾਉਂਦੇ ਹਾਂ, ਠੀਕ ਹੈ, ਪੂਰੀ ਸ਼ਰਧਾ ਭਾਵਨਾ ਦੇ ਨਾਲ। ਦੂਸਰਾ ਉਹ ਕਿਸ ਚੀਜ਼ ਤੋਂ ਖੁਸ਼ ਹੁੰਦੇ ਨੇ? ਜਦੋਂ ਆਪਾਂ ਪੂਰਾ ਵਿਸ਼ਵਾਸ ਰੱਖਦੇ ਹਾਂ। ਜਦੋਂ ਆਪਾਂ ਇਸ ਤਰੀਕੇ ਦਾ ਵਿਸ਼ਵਾਸ ਰੱਖਦੇ ਹਾਂ ਵੀ ਜੇ ਸਾਡਾ ਕੋਈ ਕੰਮ ਆਪਾਂ ਚਾਹੁੰਦੇ ਹਾਂ ਬਣ ਜੇ, ਪਰ ਉਹ ਬਣਨ ਦੀ ਬਜਾਏ ਨਾ ਅਗਰ ਉਹ ਵਿਗੜ ਵੀ ਜਾਵੇ, ਮੰਨ ਲਓ ਤੁਸੀਂ ਮੰਨ ਲਓ ਵੀ ਉਹ ਕੰਮ ਹੁੰਦਾ ਹੁੰਦਾ ਰੁਕ ਗਿਆ, ਤੇ ਜੇ ਫਿਰ ਵੀ ਆਪਾਂ ਇਹ ਕਹਿੰਦੇ ਹਾਂ, ਫਿਰ ਵੀ ਵਿਸ਼ਵਾਸ ਰੱਖਦੇ ਹਾਂ ਵੀ ਨਹੀਂ ਮੈਨੂੰ ਪਤਾ ਹੈ ਵੀ ਅਗਰ ਇਹ ਕੰਮ ਰੁਕਿਆ ਵੀ ਹੈ ਤਾਂ ਇਹਦੇ ਪਿੱਛੇ ਵੀ ਗੁਰੂ ਸਾਹਿਬ ਦੀ ਕੋਈ ਰਜ਼ਾ ਹੈ, ਇਹਦੇ ਪਿੱਛੇ ਵੀ ਗੁਰੂ ਸਾਹਿਬ ਦੀ ਕੋਈ ਕਿਰਪਾ ਹੈ, ਹੋ ਸਕਦਾ ਵਾਹਿਗੁਰੂ ਨੇ ਮੇਰੇ ਲਈ ਕੁਛ ਇਹ ਤੋਂ ਵੱਧ ਸੋਚਿਆ ਹੋਵੇ, ਇਸ ਤੋਂ ਚੰਗਾ ਸੋਚਿਆ ਹੋਵੇ। ਜਦੋਂ ਸਾਡਾ ਵਿਸ਼ਵਾਸ ਇਸ ਤਰੀਕੇ ਦਾ ਹੁੰਦਾ ਨਾ, ਤਾਂ ਉਦੋਂ ਫਿਰ ਪਰਮਾਤਮਾ ਸਾਨੂੰ ਸਿਰਫ ਉਹ ਚੀਜ਼ਾਂ ਹੀ ਨਹੀਂ ਦਿੰਦੇ ਜਿਹੜੀਆਂ ਅਸੀਂ ਮੰਗਦੇ ਹਾਂ, ਬਲਕਿ ਉਹ ਚੀਜ਼ਾਂ ਵੀ ਮਿਲ ਜਾਂਦੀਆਂ ਬਿਨ ਮੰਗੇ, ਜੋ ਮਤਲਬ ਕਿ ਅਸੀਂ ਕਦੇ ਸੋਚ ਵੀ ਨਹੀਂ ਸਕਦੇ।
ਪਰਮਾਤਮਾ ਇੰਨੀ ਜ਼ਿਆਦਾ ਕਿਰਪਾ ਰੱਖਦੇ ਨੇ। ਬਸ ਕੀ ਕਰਨਾ, ਇੱਕ ਤਾਂ ਸਾਡੀ ਸੋਚ ਜਿਹੜੀ ਆ ਉਹ ਪੋਜ਼ਿਟਿਵ ਹੋਣੀ ਚਾਹੀਦੀ ਆ, ਵਿਸ਼ਵਾਸ ਹੋਣਾ ਚਾਹੀਦਾ, ਸਾਡੀ ਸ਼ਰਧਾ ਭਾਵਨਾ ਪੱਕੀ ਹੋਣੀ ਚਾਹੀਦੀ ਹੈ। ਤੇ ਬਾਕੀ ਜਿਹੜੀ ਹਰ ਵੀਡੀਓ ਦੇ ਵਿੱਚ ਮੈਂ ਤਕਰੀਬਨ ਇਹ ਗੱਲ ਕਹਿਣੀ ਆ ਵੀ gurbani ਦੇ ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਜੋ ਹੁਕਮ ਦਿੱਤਾ ਆਪਾਂ ਉਸ ਨੂੰ ਮੰਨਣ ਦੀ ਕੋਸ਼ਿਸ਼ ਕਰਨੀ ਆ। ਜਦੋਂ ਆਪਾਂ ਇਹ ਸਾਰੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੰਨੇ ਆ, ਜਦੋਂ ਆਪਾਂ ਅੰਦਰੋਂ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਨੇ ਆ, ਤਾਂ ਫਿਰ ਪਰਮਾਤਮਾ ਵੱਡੇ ਤੋਂ ਵੱਡਾ ਕਸ਼ਟ ਵੀ ਤੋੜ ਦਿੰਦੇ ਨੇ, ਵੱਡੇ ਤੋਂ ਵੱਡਾ ਦੁੱਖ ਵੀ ਤੋੜ ਦਿੰਦੇ ਨੇ ਤੇ ਵੱਡੇ ਤੋਂ ਵੱਡੀ ਮੁਸ਼ਕਿਲ ਨੂੰ ਖਤਮ ਕਰਕੇ ਸਾਡੇ ਕਾਰਜ ਜਿਹੜੇ ਆ ਉਹ ਸਫਲ ਕਰ ਦਿੰਦੇ ਨੇ। ਤੇ ਦੇਖੋ ਤੁਸੀਂ ਵੀ ਉਹ ਪਰਿਵਾਰ ਕਿੰਨਾ ਭਾਗਾਂ ਵਾਲਾ ਜਿਹੜਾ ਇੰਨਾ ਜ਼ਿਆਦਾ ਸਰਧਾ ਭਾਵਨਾ ਤੇ ਵਿਸ਼ਵਾਸ ਦੇ ਨਾਲ, ਨਹੀਂ ਆਪਾਂ ਕਿਤੇ ਜਾਂਦੇ ਆ ਰਾਹ 'ਚ ਆਪਣੀਆਂ ਗੱਲਾਂ ਹੀ ਨਹੀਂ ਖਤਮ ਹੁੰਦੀਆਂ, ਫੋਨਾਂ ਤੇ ਲੱਗੇ ਰਹਿੰਦੇ ਆ, ਪਰ ਕਿੰਨੀ ਵੱਡੀ ਉਹਨਾਂ ਦੀ ਸ਼ਰਧਾ ਸੀ ਗੁਰੂ ਸਾਹਿਬ ਦੇ ਪ੍ਰਤੀ, dhan dhan babadeepsinghji ਦੇ ਪ੍ਰਤੀ ਕਿੰਨਾ ਵਿਸ਼ਵਾਸ, ਕਿੰਨਾ ਪਿਆਰ, ਜਿਹੜਾ ਉਹ ਜਾਣੀ ਕਿ ਇਹ ਦ੍ਰਿੜ ਕਰ ਲੈਂਦੇ ਸੀ ਵੀ ਅਸੀਂ ਇੱਥੋਂ ਲੈ ਕੇ ਉਹਨਾਂ ਦੇ ਚਰਨਾਂ ਤੱਕ ਅਸੀਂ ਕੋਈ ਗੱਲ ਨਹੀਂ ਕਰਨੀ, ਕਿਸੇ ਨਾਲ ਨਹੀਂ ਕਰਨੀ, ਕੋਈ ਅਸੀਂ ਫੋਨ ਨਹੀਂ ਦੇਖਣਾ, ਅਸੀਂ ਉਹਨਾਂ ਦੇ ਚਰਨਾਂ 'ਚ ਜਾ ਕੇ ਜਿਹੜੀ ਹਾਜ਼ਰੀ ਲਵਾਉਣੀ ਹੈ। ਉਸ ਤੋਂ ਬਾਅਦ ਫਿਰ ਉਹਨਾਂ ਨੇ ਘਰ ਆਉਂਦਿਆਂ ਨੇ ਹਾਜ਼ਰੀ ਲਵਾਉਣੀ, ਉਸ ਤੋਂ ਬਾਅਦ ਉਹਨਾਂ ਨੇ ਘਰ ਆ ਕੇ ਗੱਲ ਕਰਨੀ, ਲੇਕਿਨ ਉਸ ਦੌਰਾਨ ਉਹ ਕਦੇ ਉਹ ਗੱਲ ਨਹੀਂ ਸੀ ਕਰਦੇ ਆਪਸ 'ਚ। ਆਪਣੀ ਹਾਜ਼ਰੀ ਪ੍ਰਵਾਨ ਕਰਾ ਕੇ ਦੇਖੋ ਉਹਨਾਂ ਨੇ ਆਪਦੇ ਵੱਡੇ ਵੱਡੇ ਕਾਰਜ ਜਿਹੜੇ ਉਹ ਸਫਲ ਕਰਵਾਏ। ਤੇ ਪਰਮਾਤਮਾ ਵੀ ਸਾਨੂੰ ਪਰਖਦੇ ਜ਼ਰੂਰ ਨੇ। ਜਦੋਂ ਆਪਾਂ ਗੁਰੂ ਸਾਹਿਬ ਨੂੰ ਧਿਆਉਣਾ ਸ਼ੁਰੂ ਕਰਦੇ ਆ ਨਾ, ਸਾਡੇ ਕਈ ਵਾਰੀ ਕੰਮ ਜਾਂ ਤਾਂ ਪਿੱਛੇ ਨੂੰ ਆਉਣਾ ਸ਼ੁਰੂ ਹੋ ਜਾਂਦੇ ਨੇ ਜਾਂ ਵਿਗੜਨੇ ਸ਼ੁਰੂ ਹੋ ਜਾਂਦੇ ਨੇ, ਜਾਂ ਕਈ ਵਾਰੀ ਨਾ ਮੁਸੀਬਤ ਵਧਣੀ ਸ਼ੁਰੂ ਹੋ ਜਾਂਦੀ ਆ, ਤੇ ਫਿਰ ਆਪਾਂ ਕੀ ਕਰਦੇ ਆ, ਆਪਾਂ ਡੋਲ ਜਾਂਦੇ ਆ, ਹਿੰਮਤ ਹਾਰ ਜਾਂਦੇ ਆ ਤੇ ਆਪਾਂ ਹਟ ਜਾਂਦੇ ਆ ਪਾਠ ਕਰਨ ਤੋਂ ਜਾਂ chopehra ਸਾਹਿਬ ਕੱਟਣ ਤੋਂ। ਪਰ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹੂੰਗੀ ਵੀ ਇਹੀ ਉਹ ਨਿਸ਼ਾਨੀਆਂ ਹੁੰਦੀਆਂ ਨੇ ਜਿਹਤੋਂ ਆਪਾਂ ਨੂੰ ਇਹ ਪਤਾ ਚੱਲਦਾ ਵੀ ਹੁਣ ਸਾਡੀ ਜਿਹੜੀਆਂ ਅਰਦਾਸਾਂ ਅੱਗੇ ਜਾ ਕੇ ਪੂਰੀਆਂ ਜ਼ਰੂਰ ਹੋਣਗੀਆਂ। ਜਦੋਂ ਤੁਹਾਡੀਆਂ ਮੁਸ਼ਕਲਾਂ ਵਧਣੀਆਂ ਸ਼ੁਰੂ ਹੋ ਗਈਆਂ ਨਾ, ਤਾਂ ਸਿਮਰਨ ਜਿਹੜਾ ਪਾਠ ਆ ਬੇਸ਼ੱਕ ਹੋਰ ਵਧਾ ਦਿਓ, ਪਰ ਕਰਨਾ ਬੰਦ ਨਾ ਕਰਿਓ, ਵਿਸ਼ਵਾਸ ਨਾ ਕੱਚਾ ਰੱਖਿਓ, ਹਿੰਮਤ ਰੱਖਿਓ, ਭਰੋਸਾ ਰੱਖਿਓ, ਗੁਰੂ ਸਾਹਿਬ ਜ਼ਰੂਰ ਮਿਹਰ ਕਰਦੇ ਨੇ। ਤੇ ਉਮੀਦ ਕਰਦੇ ਆ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।